ਕੀ ਨਾਮ ਹੈ?
ਜਸਵੰਤ ਕੌਰ ਹੈ ਵੀਰ ਜੀ ਮੇਰਾ ਨਾਮ।
ਜਸਵੰਤ ਕੌਰ ਜੀ, ਅੱਜ ਨਿੰਮ ਬੰਨਿਆ ਹਵੇਲੀ ਤੇ ਪਿੰਡ ਦੇ ਵਿੱਚ, ਅਹ, ਕੀ ਕਹੋਗੇ?
ਜਿਹੜੇ ਸਿੱਧੂ ਹੈ ਵੀਰ ਜੀ, ਉਹ ਨਵਾਂ ਜਨਮ ਲੈਤਾ ਹਵੇਲੀ 'ਚ, ਇੱਥੇ ਨਿੰਮ ਬੰਨਿਆ ਅੱਜ। ਸਾਨੂੰ ਪਿੰਡ ਨੂੰ ਬਹੁਤ ਜ਼ਿਆਦਾ ਖੁਸ਼ੀ ਹੈਗੀ। ਬਹੁਤ ਚੰਗਾ ਮੁੰਡਾ ਸੀ, ਪਿੰਡ ਦੇ ਲੋਕਾਂ ਨਾਲ ਵਿਚਰਦਾ ਸੀ, ਇਸੇ ਤਰ੍ਹਾਂ ਹੀ ਹੋਲੀ ਖੇਡਦਾ ਸੀਗਾ। ਬਹੁਤ ਚੰਗਾ ਸੀ, ਪਿੰਡ ਦੀਆਂ ਧੀਆਂ ਭੈਣਾਂ ਦੀ ਬਹੁਤ ਜ਼ਿਆਦਾ ਇੱਜ਼ਤ ਕਰਦਾ ਸੀਗਾ। ਅੱਜ ਪਿੰਡ ਨੂੰ ਇੰਨੀ ਕੀ ਖੁਸ਼ੀ ਆ ਜਿੰਨੀ ਵੀ ਸਾਥੋਂ ਦੱਸੀ ਵੀ ਨਹੀਂ ਜਾਂਦੀ, ਇੰਨੀ ਖੁਸ਼ੀ ਆ। ਪਿੰਡ ਦੀਆਂ ਕੁੜੀਆਂ ਸਾਰੀਆਂ ਨੋਹਾਂ ਧੀਆਂ ਰਲ ਕੇ ਨਿੰਮ ਬੰਨਣ ਆਈਆਂ। ਪਿੰਡ ਨੇ ਬੜੀ ਖੁਸ਼ੀ ਮਨਾਈ ਆ ਸਿੱਧੂ ਦੀ।
ਪਿੰਡ ਦੀਆਂ ਵੱਖ-ਵੱਖ ਜਿਹੜੀਆਂ ਸੱਥਾਂ ਨੇ ਉੱਥੇ ਵੀ ਨਿੰਮ ਬੰਨਿਆ ਤੇ ਅੱਜ ਉੱਪਰ ਹੋਲੀ ਦਾ ਵੀ ਤਿਉਹਾਰ ਹੈਗਾ।
ਹਾਂ, ਜਿਹੜੀਆਂ ਸੱਥਾਂ ਨੇ ਪਿੰਡ ਦੀਆਂ ਉੱਥੇ ਵੀ ਨਿੰਮ ਬੰਨਿਆ, ਹੋਲੀ ਦਾ ਵੀਰ ਜੀ ਹ- ਤਿਉਹਾਰ ਮਨਾਇਆ। ਬਹੁਤ ਜ਼ਿਆਦਾ ਚੰਗਾ ਸੀ ਸਿੱਧੂ। ਜਿਹੜਾ ਛੋਟੇ ਛੋਟਾ ਸਿੱਧੂ ਆਇਆ, ਉਹਦੀ ਅੱਜ ਬੜੀ ਖੁਸ਼ੀ ਮਨਾਈ ਆ। ਨਵੀਂ ਹਵੇਲੀ 'ਚ ਨਿੰਮ ਬੰਨਿਆਗਾ, ਰਲ ਮਿਲ ਕੇ ਭੰਗੜੇ ਪਾਏ, ਕੁੜੀਆਂ ਨੇ ਬੋਲੀਆਂ ਪਾਈਆਂ, ਖੂਬ ਗਿੱਧਾ ਰਚਾਇਆ।
ਮਾਤਾ, ਕੀ ਨਾਮ ਹੈ?
ਮਨਜੀਤ ਕੌਰ।
ਮਲਕੀਤ ਕੌਰ ਜੀ, ਅੱਜ ਨਿੰਮ ਬੰਨੇ ਗਏ ਨੇ ਵੱਖ-ਵੱਖ ਬੱਤੀਆਂ ਦੇ ਵਿੱਚ, ਕੀ ਕਹੋਗੇ?
ਹਾਂਜੀ, ਅਹ ਸਾਡੇ ਛੇ ਬੱਤੀਆਂ ਹੈ। ਛੇ ਬੱਤੀਆਂ 'ਚ ਨਿੰਮ ਬੰਨੇ ਗਏ ਤੇ ਸਾਨੂੰ ਛੋਟੇ ਸਿੱਧੂ ਆਉਣ ਦੀ ਬੜੀ ਖੁਸ਼ੀ ਹੈ ਸਾਰੇ ਪਿੰਡ ਨੂੰ, ਵਾਢੇ ਲਾ ਛੋਟੇ ਤੋਂ ਵੱਡੇ ਬੱਚੇ ਤੱਕ, ਬਜ਼ੁਰਗਾਂ ਤੱਕ ਇੰਨੀ ਖੁਸ਼ੀ ਹੈ ਜਿੰਨੀ ਵੀ ਕਹਿ ਦੇ ਹੱਥ ਖੁਸ਼ੀ ਚ ਉਹ ਨਹੀਂ ਹੁੰਦੀ, ਮਹਿਸੂਸ ਨਹੀਂ ਹੁੰਦੀ, ਇੰਨੀ ਖੁਸ਼ੀ ਹੈ ਸਾਡੇ ਬੁੜੀਆਂ ਨੂੰ, ਬੱਚਿਆਂ ਨੂੰ, ਸਾਰਿਆਂ ਨੂੰ।
ਅੱਛਾ,
ਤੇ ਅੱਜ ਹੋਲੀ ਦਾ ਤਿਉਹਾਰ ਹੈ, ਜਿਵੇਂ ਸਿੱਧੂ ਪਹਿਲਾਂ ਹੋਲੀ ਖੇਡਦਾ ਸੀ, ਅਸੀਂ ਉਸ ਹਿਸਾਬ ਨਾਲ ਹੋਲੀ ਖੇਡ ਰਹੇ ਹਾਂ।
ਤੇ ਕਿੰਨੀ ਕੁ ਖੁ- ਖੁਸ਼ੀ ਆ ਮਾਤਾ, ਕਿੰਨੀ ਕੁ ਖੁਸ਼ੀ?
ਛੋਟੇ ਸਾਨੂੰ ਰੱਜ ਕੇ ਖੁਸ਼ੀ ਹੈ, ਜਿੰਨੀ ਵੀ ਕਹਿ ਲਓ ਉਨੀ ਖੁਸ਼ੀ ਹੈ। ਸਾਡਾ ਧਰਤੀ ਪੈਰ ਨਹੀਂ ਲੱਗਦਾ ਅੱਜ।
ਅੱਛਾ ਜੀ, ਕੀ ਨਾਮ ਹੈ? ਅੱਜ ਪੱਤੀਆਂ 'ਚ ਨਿੰਮ ਬੰਨ ਕੇ ਖੁਸ਼ੀ ਮਨਾਈ ਗਈ, ਪੂਰੇ ਪਿੰਡ 'ਚ ਖੁਸ਼ੀ ਦਾ ਮਾਹੌਲ ਆ, ਕੀ ਕਹੋਗੇ?
ਹਾਂਜੀ, ਸਾਨੂੰ ਤਾਂ ਧਰਤੀ ਦੇ ਪੈਰ ਹੀ ਨਹੀਂ ਲੱਗਦਾ ਜਿੱਦਣ ਦਾ ਜੰਮਿਆ। ਸਾਨੂੰ ਪਤਾ ਲੱਗਿਆ ਤੇ ਅਸੀਂ ਉਦੋਂ ਦਾ ਇੰਨੀ ਮਹਿਸੂਸ ਆ ਸਾਨੂੰ ਵੀ ਬਾਹਲੀ ਖੁਸ਼ੀ ਆ ਸਾਨੂੰ, ਨਿੱਕਿਆਂ ਤੋਂ ਲਾ ਕੇ ਵੱਡਿਆਂ ਤੱਕ, ਭੈਣਾਂ ਨੂੰ, ਭਾਈਆਂ ਨੂੰ, ਬਜ਼ੁਰਗਾਂ ਨੂੰ, ਸਭ ਨੂੰ, ਸਭ ਨੂੰ ਖੁਸ਼ੀ ਹੈ ਜੀ। ਸਾਡਾ ਧਰਤੀ ਤੇ ਪੈਰ ਵੀ ਨਹੀਂ ਲੱਗਦਾ ਸੀ, ਐਂ ਲੱਗਦਾ ਵੀ ਅਸੀਂ ਦਿਨ ਰਾਤ ਭੰਗੜੇ ਹੀ ਪਾਈ ਜਾਈਏ।
ਅੱਛਾ, ਤੇ ਮਾਤਾ ਛੋਟੇ ਹੁੰਦੇ ਸਿੱਧੂ ਨੂੰ ਤੁਸੀਂ ਮਿਲਦੇ ਹੋਣੇ ਹਨਾ, ਖੇ- ਖੇਡ ਖੇਡਦਾ ਸੀ, ਕੀ ਕੋਈ ਯਾਦਾਂ ਜੁੜੀਆਂ ਹੋਈਆਂ ਨੇ?
ਹਾਂਜੀ, ਮਿਲਦੇ ਸੀ। ਹਾਂ, ਖੇਡਦਾ ਹੁੰਦਾ ਸੀ। ਯਾਦਾਂ ਜੁੜੀਆਂ ਹੋਈਆਂ ਬੇਟਾ ਬਹੁਤ। ਸਾਡੀਆਂ ਫੋਟੋਆਂ ਫੋਟੋਆਂ ਵੀ ਵਾਧੂ ਲਈਆਂ ਹੋਈਆਂ ਤੇ ਸਾਥੋਂ ਉਹ ਖੁਸ਼ੀ ਚੱਕੀ ਨਹੀਂ ਜਾਂਦੀ ਵੀ ਵੱਡੇ ਪੈਰੀਂ ਜਾ ਕੇ ਸਾਡਾ ਛੋਟਾ ਪੈਰੀਂ ਸਿੱਧੂ ਆ ਗਿਆ।
ਅੱਜ ਹੋਲੀ ਦਾ ਵੀ ਤਿਉਹਾਰ ਆ, ਸਿੱਧੂ ਸਾਰਿਆਂ ਨਾਲ ਪਿੰਡ ਦੇ ਵਿੱਚ ਹੋਲੀ ਖੇਡਦਾ ਸੀ ਹਨਾ, ਤਾਂ ਉਹ ਯਾਦਾਂ ਅੱਜ ਕਿ- ਕਿਵੇਂ ਦੇਖਦੇ?
ਹਾਂਜੀ ਹਾਂਜੀ, ਸਾਰਾ ਖੇਡਦਾ ਹੁੰਦਾ ਸੀ। ਹਾਂ, ਅੱਜ ਯਾਦ ਆ ਰਹੀਆਂ ਨੇ। ਹਾਂ।